ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 5 ਪੈਸੇ ਅਤੇ ਨਾਰੀਅਲ ਇੱਕ ਸਿੱਖ ਹੱਥ ਅਨੰਦਪੁਰ ਸਾਹਿਬ ਭੇਜਣ ਤੋਂ ਪਿੱਛੋਂ ਕੁਝ ਦਿਨ ਪਿੱਛੋਂ ਹੀ ਔਰੰਗਜ਼ੇਬ ਦਾ ਹੁਕਮ ਆਉਣ ਤੇ ਆਪ ਜੀ ਨੂੰ ਮੱਘਰ ਸੁਦੀ 5 ਸੰਮਤ 1732, 11 ਨਵੰਬਰ ਸੰਨ 1675 ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਸ਼ਹੀਦ ਕਰ ਦਿੱਤਾ ਗਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜੇਠ ਸੰਮਤ 1730 ਨੂੰ ਅਨੰਦਪੁਰ ਸਾਹਿਬ ਤੋਂ ਚੱਲੇ ਅਤੇ ਰਸਤੇ ਵਿੱਚ ਸਿੱਖੀ ਪ੍ਰਚਾਰ ਕਰਦੇ ਅਨੇਕਾਂ ਸ਼ਰਧਾਲੂਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹੋਏ ਹਾੜ ਸੰਮਤ 1731 ਵਿੱਚ ਆਗਰੇ ਤੋਂ ਦਿੱਲੀ ਪਹੁੰਚੇ। ਔਰੰਗਜ਼ੇਬ ਆਪ ਇਸ ਸਮੇਂ ਖਟਕ ਕਬੀਲੇ ਦੀ ਸਰਕੋਬੀ ਕਰਨ ਹਸਲ ਅਬਦਾਲ ਰਾਵਲਪਿੰਡੀ ਵੱਲ ਗਿਆ ਹੋਇਆ ਸੀ। ਉਸ ਦੇ ਨਾਲ ਹੀ ਦਿੱਲੀ ਦਾ ਸੂਬਾ ਸਤਿਗੁਰੂ ਜੀ ਦੇ ਨਾਲ ਬੰਦੀਖਾਨੇ ਵਿੱਚ ਦੁੱਖ ਅਤੇ ਕਸ਼ਟ ਦੇਣ ਦਾ ਵਰਤਾਓ ਕਰਦਾ ਸੀ। ਇਸ ਦੁਖਦ ਸਾਕੇ ਦਾ ਵਰਣਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਵਿੱਚ ਇਸ ਪ੍ਰਕਾਰ ਕੀਤਾ ਹੈ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਦੋਹਰਾ। ਠੀਕਰ ਫੋਰ ਦਿੱਲੀਸ ਸਿਰ, ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸਭ ਲੋਕ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਜਾਣਾ ਜੀ।